ਆਯੁਰਵੇਦ ਦਾ ਮਹਾਨ ਯੋਗ ਰਸਰਾਜ ਰਸ, ਜਿਸ ਬਾਰੇ ਮੈਂ ਪਿਛਲੀ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਸੀ, ਇਸ ਨੂੰ ਬਣਾਉਣ ਦਾ ਪੂਰਾ ਪ੍ਰੋਸੈਸ ਦੱਸਿਆ ਸੀ ਔਰ ਉਸੇ ਵੀਡੀਓ ਦੇ ਵਿੱਚ ਮੈਂ ਕਿਹਾ ਸੀ ਕਿ ਇਸ ਨੁਸਖੇ ਦੇ ਜਿਹੜੇ ਸੰਪੂਰਨ ਬੈਨੀਫਿਟਸ ਹੈਗੇ ਆ, ਇਸ ਨੁਸਖੇ ਦੇ ਫਾਇਦੇ ਕਿਹੜੇ-ਕਿਹੜੇ ਹੈਗੇ ਆ, ਉਹਦੇ ਬਾਰੇ ਚਰਚਾ ਅਗਲੀ ਵੀਡੀਓ ਦੇ ਵਿੱਚ ਕੀਤੀ ਜਾਊਗੀ, ਕਿਉਂਕਿ ਵੀਡੀਓ ਕਾਫੀ ਵੱਡੀ ਹੋ ਜਾਂਦੀ ਹੈ, ਫਿਰ ਕਈ ਵੀਰ ਵੀਡੀਓ ਪੂਰੀ ਦੇਖਦੇ ਨਹੀਂ। ਇਸ ਕਰਕੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਰਸਰਾਜ ਰਸ ਬਾਰੇ ਜਿਹੜੇ ਇਸ ਦੇ ਸੰਪੂਰਨ ਬੈਨੀਫਿਟਸ ਹੈਗੇ ਆ, ਉਹ ਦੱਸੂੰਗਾ। ਸੋ ਅਗਰ ਤੁਸੀਂ ਪਹਿਲਾਂ ਵਾਲੀ ਵੀਡੀਓ ਮੇਕਿੰਗ ਨਹੀਂ ਦੇਖੀ ਹੋਈ ਤਾਂ ਉਸ ਦੀ ਵੀਡੀਓ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜੂਗੀ। ਉਹ ਵੀਡੀਓ ਪਹਿਲਾਂ ਤੁਸੀਂ ਦੇਖਿਓ, ਉਸ ਤੋਂ ਬਾਅਦ ਆਹ ਵਾਲੀ ਵੀਡੀਓ ਤੁਸੀਂ। ਇਸ ਨੁਸਖੇ ਦੇ ਬੈਨੀਫਿਟਸ ਇੰਨੇ ਕੁ ਹੈਗੇ ਆ ਕਿ ਮੈਂ ਮੂੰਹ ਜ਼ਬਾਨੀ ਸਾਰੇ ਬੈਨੀਫਿਟਸ ਯਾਦ ਨਹੀਂ ਰੱਖ ਸਕਦਾ ਔਰ ਮੈਂ ਇਹ ਵੀ ਨਹੀਂ ਚਾਹੁੰਦਾ ਕਿ ਕੋਈ ਪੁਆਇੰਟ ਮੇਰੇ ਤੋਂ ਮਿਸ ਹੋ ਜੇ। ਸੋ ਇਸ ਕਰਕੇ ਇਸ ਪੇਜ ਦੇ ਉੱਪਰ ਮੈਂ ਰਸਰਾਜ ਰਸ ਦੇ ਜਿਹੜੇ ਬੈਨੀਫਿਟਸ ਹੈਗੇ ਆ, ਉਹ ਲਿਖ ਲਏ ਆ ਔਰ ਇੱਕ ਇੱਕ ਕਰਕੇ ਤੁਹਾਨੂੰ ਜਿਹੜੇ ਬੈਨੀਫਿਟਸ ਹੈਗੇ ਆ, ਉਹ ਦੱਸੇ ਜਾਣ। ਇਸ ਨੁਸਖੇ ਦੇ ਜਿਹੜੇ ਬੈਨੀਫਿਟਸ ਹੈਗੇ ਆ, ਮੈਂ ਤਿੰਨ ਹਿੱਸਿਆਂ ਦੇ ਵਿੱਚ ਕੈਟੇਗਰਾਈਜ਼ ਕੀਤੇ ਆ। ਸਭ ਤੋਂ ਪਹਿਲੇ ਨੰਬਰ ਤੇ ਤਾਂ ਜਨਰਲ ਜਿਹੜੇ ਇਸ ਨੁਸਖੇ ਦੇ ਬੈਨੀਫਿਟਸ, ਯਾਨੀ ਕਿ ਜਿੱਥੇ ਕਿੱਥੇ ਇਸ ਨੁਸਖੇ ਦਾ ਵੱਧ ਯੂਜ਼ ਹੁੰਦਾ ਹੈ, ਉਹ ਮੈਂ ਦੱਸੂੰਗਾ। ਇਸ ਤੋਂ ਬਾਅਦ ਮਰਦਾਂ ਦੇ ਕਿਹੜੇ-ਕਿਹੜੇ ਕੇਸਿਸ ਦੇ ਵਿੱਚ, ਯਾਨੀ ਕਿ ਮਰਦਾਂ ਦੇ ਜਿਹੜੇ ਰੋਗ ਹੁੰਦੇ ਆ ਰੀਪਰੋਡਕਟਿਵ ਸਿਸਟਮ ਦੇ ਰਿਲੇਟਡ, ਕਿੱਥੇ-ਕਿੱਥੇ ਕੰਮ ਕਰਦਾ, ਉਹ ਦੱਸੂੰਗਾ। ਔਰ ਇਸ ਤੋਂ ਬਾਅਦ ਔਰਤਾਂ ਦੇ ਜਿਹੜੇ ਸਿੰਪਟਮਸ ਹੁੰਦੇ ਆ, ਔਰਤਾਂ ਦੇ ਰੀਪਰੋਡਕਟਿਵ ਰਿਲੇਟਡ ਜਿਹੜੇ ਸਿੰਪਟਮਸ ਹੁੰਦੇ ਆ, ਉੱਥੇ ਕਿੱਥੇ-ਕਿੱਥੇ ਇਹ ਨੁਸਖਾ ਕੰਮ ਕਰਦਾ ਹੈ, ਉਹ ਦੱਸਿਆ। ਸਭ ਤੋਂ ਪਹਿਲੀ ਗੱਲ, ਜਿਹੜਾ ਰਸਰਾਜ ਰਸ ਦਾ ਮੇਨ ਬੈਨੀਫਿਟ ਹੈਗਾ, ਇਹ ਤ੍ਰਿਦੋਸ਼ ਨਾਸ਼ਕ ਹੈਗਾ। ਤ੍ਰਿਦੋਸ਼ ਮਤਲਬ ਕਿ ਵਾਤ, ਪਿੱਤ, ਕਫ, ਤਿੰਨਾਂ ਦੋਸ਼ਾਂ ਦਾ ਜਦੋਂ ਇੰਬੈਲੈਂਸ ਹੋ ਜਾਂਦਾ ਤਾਂ ਇਹ ਨੁਸਖਾ ਉੱਥੇ ਯੂਜ਼ ਆਪਾਂ ਕਰਵਾ ਸਕਦੇ ਹਾਂ। ਪਰ ਖਾਸ ਕਰਕੇ ਇਹਦਾ ਯੂਜ਼ ਵਾਤ ਪ੍ਰਕਿਰਤੀ ਵਾਲਿਆਂ ਲਈ ਜ਼ਿਆਦਾ ਹੈ, ਜਿਨ੍ਹਾਂ ਦੀ ਉਮਰ 40 ਪਲੱਸ ਹੈਗੀ ਹੈ, 40, 50, 60 ਸਾਲ ਉਮਰ ਹੈਗੀ ਹੈ, 70 ਸਾਲ ਉਮਰ ਹੈਗੀ ਹੈ। ਤਾਂ ਇਸ ਉਮਰ ਦੇ ਵਿੱਚ ਹੁੰਦਾ ਕੀ ਹੈ ਕਿ ਵਾਤ ਪ੍ਰਕਿਰਤੀ ਦਾ ਪ੍ਰਕੋਪ ਵੱਧ ਜਾਂਦਾ ਹੈ, ਮਤਲਬ ਕਿ ਵਾਤ ਦੋਸ਼ ਜਿਹੜਾ ਹੈਗਾ ਇੰਬੈਲੈਂਸ ਹੋ ਜਾਂਦਾ ਹੈ, ਵਾਤ ਦੋਸ਼ ਵੱਧ ਜਾਂਦਾ ਹੈ, ਜਿਹਦੇ ਕਰਕੇ ਸਰੀਰ ਦੇ ਵਿੱਚ ਦਰਦਾਂ ਔਰ ਹੋਰ ਕਈ ਤਰ੍ਹਾਂ ਦੀ ਅਲਾਮਤਾਂ ਪੈਦਾ ਹੋ ਜਾਂਦੀਆਂ। ਤਾਂ ਇਹ ਨੁਸਖਾ ਜਿਹੜਾ ਹੈਗਾ ਰਸਰਾਜ ਰਸ, ਇਹ ਇਹਨਾਂ ਵਾਤ ਪ੍ਰਕਿਰਤੀ ਵਾਲਿਆਂ ਲਈ ਬੈਸਟ ਹੈਗਾ। ਹੁਣ ਵਾਤ ਪ੍ਰਕਿਰਤੀ ਵਧਣ ਕਰਕੇ ਹੁੰਦਾ ਕੀ ਕੀ ਹੈ? ਨਿਊਰੋਮਸਕੂਲਰ ਕੰਡੀਸ਼ਨ, ਨਿਊਰੋਮਸਕੂਲਰ ਡਿਸਆਰਡਰਸ, ਯਾਨੀ ਕਿ ਜਿਹਦੇ ਵਿੱਚ ਇਹੋ ਜਿਹਾ ਰੋਗ ਜਿਹਦੇ ਵਿੱਚ ਆਪਣੇ ਨਰਵ ਤੇ ਮਸਲ ਦੋਨੋਂ ਇਨਵੋਲਵ ਹੋਣ। ਹੁਣ ਇਹਦੇ ਵਿੱਚ ਕੀ ਕੀ ਆਉਂਦਾ ਹੈ? ਅਧਰੰਗ, ਲਕਵਾ, ਪੈਰਾਲਿਸਿਸ। ਪੈਰਾਲਿਸਿਸ ਕਿਸੇ ਵੀ ਤਰ੍ਹਾਂ ਦਾ ਹੈਗਾ, ਚਾਹੇ ਮੂੰਹ ਦਾ ਹੈ, ਚਾਹੇ ਆਪਣਾ ਸਰੀਰ ਦਾ ਅੱਧਾ ਹਿੱਸਾ ਰੁਕ ਗਿਆ ਹੈ, ਚਾਹੇ ਪੈਰਾਂ ਦਾ ਪੈਰਾਲਿਸਿਸ ਹੈਗਾ, ਤਾਂ ਆਹ ਨੁਸਖਾ ਰਸਰਾਜ ਰਸ ਇੱਥੇ ਬਹੁਤ ਵਧੀਆ ਕੰਮ ਕਰਦਾ ਹੈ। ਇਸ ਤੋਂ ਇਲਾਵਾ ਮਸਲ ਦੀ ਵੀਕਨੈਸ ਹੈਗੀ ਹੈ, ਮਸਕੂਲਰ ਡਿਸਟ੍ਰੋਫੀ ਦੀ ਸਮੱਸਿਆ ਹੈਗੀ ਹੈ, ਤਾਂ ਉੱਥੇ ਵੀ ਇਸ ਦਾ ਯੂਜ਼ ਹੁੰਦਾ ਹੈ ਬਾਕੀ ਚੀਜ਼ਾਂ ਦੇ ਨਾਲ। ਟਿਨੀਟਸ ਦੀ ਸਮੱਸਿਆ, ਬੋਲਾਪਨ ਦੀ ਸਮੱਸਿਆ, ਯਾਨੀ ਕਿ ਜਿਨ੍ਹਾਂ ਦੇ ਕੰਨਾਂ ਦੇ ਵਿੱਚੋਂ ਆਵਾਜ਼ ਆਉਂਦੀ ਹੈ ਸਾਏਂ ਸਾਏਂ ਦੀ, ਜਾਂ ਕੋਈ ਮਸ਼ੀਨਰੀ ਚੱਲ ਰਹੀ ਹੈ, ਅਲੱਗ-ਅਲੱਗ ਤਰ੍ਹਾਂ ਦੀ ਆਵਾਜ਼ਾਂ ਆਉਂਦੀਆਂ, ਤਾਂ ਇਸ ਨੂੰ ਟਿਨੀਟਸ ਕਹਿੰਦੇ ਆ। ਤਾਂ ਇੱਥੇ ਵੀ ਇਹ ਨੁਸਖਾ ਬਹੁਤ ਵਧੀਆ ਕੰਮ ਕਰਦਾ ਹੈ। ਇਹ ਵੀ ਇੱਕ ਨਰਵ ਦਾ ਡਿਸਆਰਡਰ ਹੀ ਹੈਗਾ।
ਬੋਲਾਪਨ ਯਾਨੀ ਕਿ ਜਿਨ੍ਹਾਂ ਨੂੰ ਘੱਟ ਸੁਣਾਈ ਦਿੰਦਾ ਹੈ, ਵਡੇਰੀ ਦੀ ਉਮਰ ਦੇ ਵਿੱਚ ਐਦਾਂ ਹੀ ਹੁੰਦਾ ਹੈ, ਤਾਂ ਉੱਥੇ ਵੀ ਇਹ ਨੁਸਖਾ ਬਹੁਤ ਕਾਰਗਰ ਹੈਗਾ। ਕਹਿਣ ਦਾ ਭਾਵ ਕਿ ਨਸਾਂ ਦੀ ਕਿਸੇ ਵੀ ਤਰ੍ਹਾਂ ਦੀ ਕਮਜ਼ੋਰੀ ਹੈਗੀ ਹੈ, ਮਸਲ ਦੀ ਕਿਸੇ ਵੀ ਤਰ੍ਹਾਂ ਦੀ ਕਮਜ਼ੋਰੀ ਹੈਗੀ ਹੈ, ਆਪਣੇ ਨਰਵਸ ਸਿਸਟਮ ਨੂੰ ਇਹ ਨੁਸਖਾ ਜਿਹੜਾ ਹੈਗਾ ਸਟਰੋਂਗ ਕਰਦਾ ਹੈ। ਅੱਗੇ ਚੱਲਦੇ ਹਾਂ, ਵਾਤ ਇੰਬੈਲੈਂਸ ਹੋਣ ਕਰਕੇ ਯਾਨੀ ਕਿ ਵਾਤ ਪ੍ਰਕਿਰਤੀ ਵਧਣ ਕਰਕੇ ਕਿਹੜੇ-ਕਿਹੜੇ ਰੋਗ ਪੈਦਾ ਹੁੰਦੇ ਆ। ਆਰਥਰਾਈਟਿਸ ਯਾਨੀ ਕਿ ਰਿੰਗਣ ਵਾ, ਗਠੀਆ ਵੀ ਕਹਿ ਦਿੰਦੇ ਆ, ਜੁਆਇੰਟ ਪੇਨ ਹੋ ਗਈ, ਮਸਲ ਪੇਨ ਹੋ ਗਈ, ਓਸਟੀਓ ਆਰਥਰਾਈਟਿਸ ਹੋ ਗਿਆ, ਰੂਮੇਟੋਇਡ ਆਰਥਰਾਈਟਿਸ ਹੋ ਗਿਆ, ਕੜੱਲ ਪੈਂਦੇ ਆ ਕਈਆਂ ਨੂੰ, ਕਈਆਂ ਦਾ ਜਬੜਾ ਜਿਹੜਾ ਹੈਗਾ ਉਹ ਲੋਕ ਹੋ ਜਾਂਦਾ ਹੈ, ਮਤਲਬ ਕਿ ਇੱਕੋ ਜਗ੍ਹਾ ਤੇ ਹੀ ਮੂੰਹ ਖੁੱਲਿਆ ਰਹਿ ਜਾਂਦਾ ਹੈ। ਕਈਆਂ ਦਾ ਸ਼ੋਲਡਰ ਜਿਹੜਾ ਹੈਗਾ ਉਹ ਡਿਸਲੋਕੇਟ ਹੋ ਜਾਂਦਾ, ਯਾਨੀ ਕਿ ਆਪਣੀ ਜਗ੍ਹਾ ਤੋਂ ਅੱਗੇ ਪਿੱਛੇ ਹੋ ਜਾਂਦਾ ਹੈ। ਤਾਂ ਇਹਨਾਂ ਸਾਰੀਆਂ ਸਮੱਸਿਆਵਾਂ ਲਈ ਇਹ ਨੁਸਖਾ ਬਹੁਤ ਕਾਰਗਰ ਹੈਗਾ। ਜਿਨ੍ਹਾਂ ਨੂੰ ਸਟਿਫਨੈਸ ਦੀ ਸਮੱਸਿਆ ਯਾਨੀ ਕਿ ਅਕੜਾਪਨ ਵੱਧ ਜਾਂਦਾ ਹੈ, ਤਾਂ ਉੱਥੇ ਵੀ ਇਹ ਨੁਸਖਾ ਬਹੁਤ ਵਧੀਆ ਕੰਮ ਕਰਦਾ। ਜਿਨ੍ਹਾਂ ਨੂੰ ਸਰਵਾਈਕਲ ਸਪੌਂਡਿਲਾਈਟਿਸ ਦੀ ਸਮੱਸਿਆ ਹੈਗੀ ਹੈ ਜਾਂ ਫਿਰ ਕਮਰ ਦਾ ਜਿਹੜਾ ਉੱਪਰਲਾ ਹਿੱਸਾ ਹੈਗਾ, ਇਸ ਏਰੀਆ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਪੇਨ ਹੋ ਰਹੀ ਹੈ, ਦਰਦ ਹੋ ਰਹੀ ਹੈ, ਤਾਂ ਇਹ ਨੁਸਖਾ ਉੱਥੇ ਵੀ ਬਹੁਤ ਵਧੀਆ ਕੰਮ ਕਰਦਾ ਹੈ। ਹੁਣ ਜਿੰਨੀਆਂ ਵੀ ਤੁਹਾਨੂੰ ਮੈਂ ਗੱਲਾਂ ਦੱਸੀਆਂ, ਇਹ ਸਾਰੀਆਂ ਖਾਸ ਕਰਕੇ ਉਦੋਂ ਹੁੰਦੀਆਂ ਜਦੋਂ ਉਮਰ 40 ਪਲੱਸ ਹੋ ਜਾਂਦੀ ਹੈ, 50 ਪਲੱਸ ਹੋ ਜਾਂਦੀ ਹੈ। ਤੁਸੀਂ ਇਹ ਨੋਟ ਕਰਦੇ ਹੀ ਹੋਵੋਗੇ ਕਿ ਵਡੇਰਿਆਂ ਦੇ ਵਿੱਚ ਇਹ ਸਮੱਸਿਆ ਹੋਣੀਆਂ ਲਾਜ਼ਮੀ ਹੈਗੀ। ਅੱਗੇ ਚੱਲਦੇ ਹਾਂ, ਇਹ ਨੁਸਖਾ ਜਿਹੜਾ ਹੈਗਾ ਆਪਣੇ ਹਾਰਟ ਦੀ ਹੈਲਥ ਲਈ ਯਾਨੀ ਕਿ ਦਿਲ ਦੇ ਲਈ ਬਹੁਤ ਕਾਰਗਰ ਹੈਗਾ। ਦਿਲ ਦੀ ਜਿਹੜੀ ਬਲੱਡ ਸਰਕੂਲੇਸ਼ਨ ਨੂੰ ਪੂਰਾ ਪ੍ਰੋਪਰ ਰੱਖਦਾ ਹੈ ਔਰ ਨਾਲ ਹੀ ਨਾਲੇ ਆਪਣੇ ਦਿਲ ਨੂੰ ਵੀ ਤਾਕਤ ਦਿੰਦਾ ਹੈ। ਜਿਨ੍ਹਾਂ ਦਾ ਨਿੱਕੀ ਨਿੱਕੀ ਗੱਲ ਤੇ ਦਿਲ ਧੜਕਣਾ ਸ਼ੁਰੂ ਹੋ ਜਾਂਦਾ ਹੈ ਜਾਂ ਫਿਰ ਜਿਹੜੇ ਨਿੱਕੀ ਜਿਹੀ ਗੱਲ ਤੋਂ ਡਰ ਜਾਂਦੇ ਆ, ਇਹ ਜਿਹੜੀ ਸਿੰਪਟਮ ਹੁੰਦੇ ਆ ਵਡੇਰਿਆਂ ਦੇ ਵਿੱਚ, ਬਜ਼ੁਰਗਾਂ ਦੇ ਵਿੱਚ ਜ਼ਿਆਦਾ ਦੇਖੀ ਜਾਂਦੀ ਹੈ। ਤਾਂ ਇੱਥੇ ਵੀ ਇਹ ਜਿਹੜਾ ਫਾਰਮੂਲਾ ਹੈਗਾ, ਯੋਗ ਹੈਗਾ, ਆਪਣਾ ਰਸਾਇਣ ਜਿਹੜਾ ਹੈਗਾ, ਬਹੁਤ ਵਧੀਆ ਕੰਮ ਕਰਦਾ ਹੈ। ਅੱਗੇ ਚੱਲਦੇ ਹਾਂ, ਇਹ ਆਪਣੇ ਡਾਈਜੈਸ਼ਨ ਲਈ ਔਰ ਲੀਵਰ ਲਈ ਵੀ ਬਹੁਤ ਵਧੀਆ ਹੈਗਾ। ਅਗਨੀ ਮੰਦ ਜਿਨ੍ਹਾਂ ਦੀ ਹੋ ਚੁੱਕੀ ਹੈ, ਜਿਨ੍ਹਾਂ ਨੂੰ ਕੋਈ ਵੀ ਖਾਧਾ ਪੀਤਾ ਹਜ਼ਮ ਨਹੀਂ ਹੁੰਦਾ, ਤਾਂ ਇਹ ਜ਼ਿਆਦਾਤਰ ਹੁੰਦਾ ਅਗਨੀ ਮੰਦ ਕਰਕੇ, ਯਾਨੀ ਕਿ ਜਿਹੜਾ ਆਪਣਾ ਮੈਟਾਬੋਲਿਜ਼ਮ ਹੈਗਾ ਉਹ ਵੀਕ ਹੋ ਗਿਆ, ਉਹ ਠੰਡਾ ਪੈ ਚੁੱਕਿਆ ਹੈ, ਤਾਂ ਉੱਥੇ ਵੀ ਇਹ ਨੁਸਖਾ ਬਹੁਤ ਵਧੀਆ ਕੰਮ ਕਰਦਾ ਔਰ ਲੀਵਰ ਨੂੰ ਵੀ ਇਹ ਕਿਤੇ ਨਾ ਕਿਤੇ ਡੀਟੌਕਸੀਫਿਕੇਸ਼ਨ ਦਾ ਕੰਮ ਕਰਦਾ, ਕਿਉਂਕਿ ਇਹਦੇ ਵਿੱਚ ਮਕੋ ਦੀ ਭਾਵਨਾ ਦਿੱਤੀ ਹੁੰਦੀ ਹੈ, ਜੋ ਕਿ ਆਪਣੇ ਲੀਵਰ ਲਈ ਬਹੁਤ ਕਾਰਗਰ ਹੁੰਦੀ। ਅੱਗੇ ਚੱਲਦੇ ਹਾਂ, ਇਹ ਆਪਣੇ ਰੈਸਪੀਰੇਟਰੀ ਹੈਲਥ ਲਈ ਵੀ ਬਹੁਤ ਵਧੀਆ ਹੈਗਾ, ਯਾਨੀ ਕਿ ਜਿਨ੍ਹਾਂ ਨੂੰ ਲੰਗਸ ਦੀ ਸਮੱਸਿਆ ਹੈਗੀ ਹੈ, ਫੇਫੜਿਆਂ ਦੀ ਕੋਈ ਵੀ ਸਮੱਸਿਆ ਹੈਗੀ ਹੈ, ਖਾਸ ਕਰਕੇ ਫੇਫੜਿਆਂ ਦੇ ਵਿੱਚ ਬਲਗਮ ਵਧੀ ਹੋਈ ਹੈ, ਤਾਂ ਉੱਥੇ ਵੀ ਇਹ ਨੁਸਖਾ ਬਹੁਤ ਵਧੀਆ ਕੰਮ ਕਰਦਾ। ਜਿਨ੍ਹਾਂ ਦਾ ਚੈਸਟ ਕੰਜੈਸ਼ਨ ਦੀ ਸਮੱਸਿਆ ਰਹਿੰਦੀ ਹੈ, ਯਾਨੀ ਕਿ ਚੈਸਟ ਦੇ ਵਿੱਚ ਇੱਕ ਅਕੜਾਪਨ ਜਿਹਾ ਮਹਿਸੂਸ ਹੁੰਦਾ ਹੈ, ਤਾਂ ਉੱਥੇ ਵੀ ਇਹ ਨੁਸਖਾ ਬਹੁਤ ਵਧੀਆ ਕੰਮ ਕਰਦਾ ਹੈ। ਇਸ ਤੋਂ ਇਲਾਵਾ ਦਿਮਾਗ ਦੇ ਰੋਗਾਂ ਤੇ ਵੀ ਇਸ ਨੁਸਖੇ ਦਾ ਖਾਸ ਰਿਜ਼ਲਟ ਹੈਗਾ। ਹੁਣ ਦਿਮਾਗੀ ਸਮੱਸਿਆਵਾਂ ਜਿਵੇਂ ਕਿ ਕਿਸੇ ਨੂੰ ਸਟ੍ਰੈਸ ਦੀ ਸਮੱਸਿਆ, ਹਿਸਟੀਰੀਆ ਵਰਗੀ ਸਮੱਸਿਆਵਾਂ ਤੇ ਵੀ ਇਹ ਨੁਸਖਾ ਯੂਜ਼ ਕੀਤਾ ਜਾਂਦਾ ਹੈ।
ਔਰ ਜਿਨ੍ਹਾਂ ਨੂੰ ਗੁੱਸਾ ਜਲਦੀ ਆ ਜਾਂਦਾ, ਜਿਨ੍ਹਾਂ ਦੇ ਮੂਡ ਸਵਿੰਗਸ ਜਲਦੀ ਜਲਦੀ ਹੋਏ ਰਹਿੰਦੇ ਆ, ਜਿਨ੍ਹਾਂ ਨੂੰ ਪਾਰਕਿੰਸਨਸ ਦੀ ਡਿਜ਼ੀਜ਼ ਹੈ, ਪਾਰਕਿੰਸਨਸ ਦੇ ਵਿੱਚ ਹੱਥ ਪੈਰ ਜਿਹੜੇ ਕੰਬਦੇ ਆ, ਇਹ ਵੀ ਵਡੇਰਿਆਂ ਦੇ ਵਿੱਚ ਜ਼ਿਆਦਾ ਦੇਖਿਆ ਜਾਂਦਾ ਹੈ। ਔਰ ਜਿਨ੍ਹਾਂ ਨੂੰ ਸੈਰੇਬਰਲ ਪਾਲਸੀ ਦੀ, ਜੋ ਕਿ ਛੋਟੇ ਬੱਚਿਆਂ ਦਾ ਰੋਗ ਹੈਗਾ, ਉੱਥੇ ਵੀ ਇਹ ਨੁਸਖਾ ਬਹੁਤ ਵਧੀਆ ਕੰਮ ਕਰਦਾ। ਇਸ ਨੁਸਖੇ ਦਾ ਇੱਕ ਹੋਰ ਬਹੁਤ ਵੱਡਾ ਰੋਲ ਹੈਗਾ ਆਪਣੀ ਇਮਿਊਨਿਟੀ ਤੇ। ਇਹ ਨੁਸਖਾ ਆਪਣੀ ਇਮਿਊਨਿਟੀ ਨੂੰ ਬਰਕਰਾਰ ਰੱਖਦਾ ਹੈ। ਜਿਨ੍ਹਾਂ ਦੀ ਇਮਿਊਨਿਟੀ ਵੀਕ ਹੈਗੀ ਹੈ, ਜਿਨ੍ਹਾਂ ਨੂੰ ਜਲਦੀ ਜਲਦੀ ਨਜ਼ਲਾ, ਜ਼ੁਕਾਮ, ਟਾਈਫਾਇਡ ਵਰਗਾ ਬੁਖਾਰ ਹੋਇਆ ਰਹਿੰਦਾ ਜਾਂ ਮਲੇਰੀਆ ਹੋਇਆ ਰਹਿੰਦਾ, ਤਾਂ ਉਹਨਾਂ ਨੂੰ ਵੀ ਇਸ ਨੁਸਖੇ ਦਾ ਜ਼ਰੂਰ ਪ੍ਰਯੋਗ ਕਰਨਾ ਚਾਹੀਦਾ ਹੈ। ਕੁਝ ਹੀ ਮਹੀਨਿਆਂ ਦੇ ਵਰਤਣ ਦੇ ਨਾਲ ਤੁਹਾਡੀ ਇਮਿਊਨਿਟੀ ਸਟਰੋਂਗ ਹੋ ਜਾਊਗੀ, ਤੁਹਾਨੂੰ ਛੇਤੀ ਕੀਤੇ ਨਜ਼ਲਾ, ਜ਼ੁਕਾਮ ਜਾਂ ਬੁਖਾਰ ਦੀ ਸਮੱਸਿਆ ਨਹੀਂ ਹੋਇਆ। ਇਸ ਤੋਂ ਇਲਾਵਾ ਜਨਰਲ ਜਿਹੜੇ ਸਿੰਪਟਮਸ, ਜਿਵੇਂ ਕਿ ਸਰੀਰ ਦੇ ਵਿੱਚ ਕਮਜ਼ੋਰੀ ਬਣੀ ਰਹਿੰਦੀ ਹੈ, ਫਟੀਗ, ਥਕਾਵਟ ਜਿਹੜੀ ਹੈਗੀ ਤੁਹਾਡੇ ਬਹੁਤ ਸਾਲਾਂ ਤੋਂ ਬਣੀ ਹੋਈ ਹੈ, ਤਾਂ ਉੱਥੇ ਵੀ ਇਸ ਨੁਸਖੇ ਦਾ ਜ਼ਰੂਰ ਯੂਜ਼ ਕਰਨਾ ਚਾਹੀਦਾ। ਜਿਨ੍ਹਾਂ ਨੂੰ ਚੱਕਰ ਜਲਦੀ ਜਲਦੀ ਆ ਜਾਂਦੇ ਆ ਜਾਂ ਫਿਰ ਕੋਈ ਵੀ ਕੰਮ ਕਰਨ ਤੇ ਦਿਲ ਨਹੀਂ ਕਰਦਾ, ਆਲਸ, ਸੁਸਤੀ ਦੀ ਸਮੱਸਿਆ ਬਣੀ ਰਹਿੰਦੀ ਹੈ, ਤਾਂ ਉੱਥੇ ਵੀ ਇਹ ਨੁਸਖਾ ਬਹੁਤ ਵਧੀਆ ਕੰਮ ਕਰਦਾ। ਇੱਕ ਹੋਰ ਕੰਡੀਸ਼ਨ ਆਉਂਦੀ ਹੈ ਬੀਪੀ ਦੀ ਸਮੱਸਿਆ, ਜਿਨ੍ਹਾਂ ਦਾ ਬੀਪੀ ਜਾਂ ਤਾਂ ਲੋ ਰਹਿੰਦਾ ਜਾਂ ਤਾਂ ਹਾਈ ਰਹਿੰਦਾ, ਤਾਂ ਉੱਥੇ ਵੀ ਇਸ ਨੁਸਖੇ ਦਾ ਜ਼ਰੂਰ ਪ੍ਰਯੋਗ ਕਰਨਾ ਚਾਹੀਦਾ ਹੈ। ਜਿਨ੍ਹਾਂ ਦਾ ਬੀਪੀ ਹਾਈ ਰਹਿੰਦਾ, ਉਹਨਾਂ ਨੂੰ ਇਸ ਨੁਸਖੇ ਦੇ ਨਾਲ ਮੋਤੀ ਪਿਸ਼ਟੀ ਵੀ ਲਗਾਉਣੀ ਪੈਂਦੀ। ਇਸ ਤੋਂ ਇਲਾਵਾ ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਕਿ ਇਹ ਆਪਣੀ ਨਸਾਂ ਦੇ ਲਈ, ਨਰਵਸ ਦੇ ਲਈ ਬਹੁਤ ਕਾਰਗਰ ਚੀਜ਼ ਹੈਗੀ ਹੈ, ਤਾਂ ਅਕਸਰ ਦੇਖਿਆ ਜਾਂਦਾ ਵਡੇਰੀ ਉਮਰ ਦੇ ਵਿੱਚ, ਅੱਜ ਕੱਲ੍ਹ ਤਾਂ ਇਹ ਨੌਜਵਾਨਾਂ ਦੇ ਵਿੱਚ ਵੀ ਕਾਫੀ ਦੇਖਿਆ ਜਾਂਦਾ ਹੈ ਕਿ ਮਸਾਨੇ ਦੀ ਕਮਜ਼ੋਰੀ, ਯਾਨੀ ਕਿ ਪਿਸ਼ਾਬ ਜਿਹੜਾ ਹੈਗਾ ਵਾਰ-ਵਾਰ ਆਉਂਦਾ ਹੈ ਜਾਂ ਫਿਰ ਪਿਸ਼ਾਬ ਜਦੋਂ ਆਉਂਦਾ ਤਾਂ ਕੰਟਰੋਲ ਨਹੀਂ ਹੁੰਦਾ ਜਾਂ ਫਿਰ ਪਿਸ਼ਾਬ ਕਰਨ ਤੋਂ ਬਾਅਦ ਵੀ ਬੂੰਦਾਂ ਡਿੱਗਦੀਆਂ ਰਹਿੰਦੀਆਂ, ਤਾਂ ਇਹ ਮਸਾਨੇ ਦੀ ਕਮਜ਼ੋਰੀ ਹੈਗੀ ਹੈ। ਇਹਦੇ ਲਈ ਵੈਸੇ ਤਾਂ ਮੈਂ ਅਲੱਗ ਤੋਂ ਮੈਡੀਸਿਨ ਦਿੰਨਾ, ਪਰ ਜਿਹੜੇ ਰਸਰਾਜ ਰਸ ਯੂਜ਼ ਕਰ ਰਿਹਾ ਔਰ ਉਹਨਾਂ ਨੂੰ ਵੀ ਇਹ ਸਮੱਸਿਆ ਹੈਗੀ ਹੈ, ਤਾਂ ਤੁਹਾਡੀ ਇਹ ਸਮੱਸਿਆ ਵੀ ਕਵਰ ਹੋ ਜਾਊਗੀ। ਮਸਾਨੇ ਦੀ ਕਮਜ਼ੋਰੀ ਵੀ ਇੱਕ ਤੁਸੀਂ ਸਮਝ ਲਓ ਕਿ ਮਸਾਨੇ ਦੇ ਵਿੱਚ ਜਿਹੜੀਆਂ ਨਾੜਾਂ ਹੁੰਦੀਆਂ, ਉਹ ਜਦੋਂ ਵੀਕ ਹੋ ਜਾਂਦੀਆਂ, ਉਹਨਾਂ ਦੇ ਵਿੱਚ ਹੋਲਡਿੰਗ ਕਪੈਸਿਟੀ ਜਿਹੜੀ ਹੈਗੀ ਹੈ, ਪਿਸ਼ਾਬ ਨੂੰ ਰੋਕਣ ਦੀ ਜਿਹੜੀ ਕਪੈਸਿਟੀ ਪਾਵਰ ਹੈਗੀ ਹੈ, ਉਹ ਖਤਮ ਹੋ ਜਾਂਦੀ ਹੈ ਜਾਂ ਥੋੜੀ ਹੋ ਜਾਂਦੀ ਹੈ, ਤਾਂ ਆਪਣਾ ਪਿਸ਼ਾਬ ਜਿਹੜਾ ਹੈਗਾ ਵਾਰ-ਵਾਰ ਆਉਣਾ ਸ਼ੁਰੂ ਹੋ ਜਾਂਦਾ, ਪਿਸ਼ਾਬ ਕੰਟਰੋਲ ਨਹੀਂ ਹੁੰਦਾ। ਤਾਂ ਇਸ ਸਿਚੁਏਸ਼ਨ ਦੇ ਵਿੱਚ ਵੀ ਰਸਰਾਜ ਰਸ ਬਹੁਤ ਵਧੀਆ ਕੰਮ ਕਰਦਾ ਹੈ। ਹੁਣ ਜਿਨ੍ਹਾਂ ਮਰਦਾਂ ਨੂੰ ਸ਼ੀਘਰ ਪਤਨ ਦੀ ਸਮੱਸਿਆ ਹੈਗੀ ਹੈ, ਤਾਂ ਅਕਸਰ ਇਹ ਜਿਹੜਾ ਹੈਗਾ ਮਸਾਨੇ ਦੀ ਕਮਜ਼ੋਰੀ ਵੀ ਇੱਕ ਕਾਰਨ ਹੁੰਦਾ ਹੈ, ਯਾਨੀ ਕਿ ਜਿਨ੍ਹਾਂ ਨੂੰ ਮਸਾਨੇ ਦੀ ਕਮਜ਼ੋਰੀ ਕਰਕੇ ਸ਼ੀਘਰ ਪਤਨ ਦੀ ਸਮੱਸਿਆ ਹੈਗੀ ਹੈ, ਤਾਂ ਰਸਰਾਜ ਰਸ ਇੱਥੇ ਵੀ ਬਹੁਤ ਵਧੀਆ ਕੰਮ ਕਰਦਾ। ਇਸ ਤੋਂ ਇਲਾਵਾ ਜਿਹੜੇ ਲੋਕ, ਜਿਹੜੇ ਭੈਣ ਭਰਾ ਆਪਣਾ ਸਟੈਮਿਨਾ ਬਿਲਡ ਕਰਨਾ ਚਾਹੁੰਦੇ ਆ, ਜਿਮ ਕਰਦੇ ਆ, ਐਕਸਰਸਾਈਜ਼ ਕਰਦੇ ਆ ਔਰ ਚਾਹੁੰਦੇ ਆ ਕਿ ਉਹ ਰਨਿੰਗ ਜ਼ਿਆਦਾ ਲੰਬੇ ਸਮੇਂ ਲਈ ਕਰਨ ਜਾਂ ਫਿਰ ਯੋਗਾ ਜਾਂ ਫਿਰ ਜਿਮ ਜ਼ਿਆਦਾ ਲੰਬੇ ਸਮੇਂ ਲਈ ਕਰਨ, ਉਹਨਾਂ 'ਚ ਇੰਨੀ ਕੁ ਪਾਵਰ ਆ ਜਾਏ ਕਿ ਉਹ ਥਕਾਵਟ ਜਲਦੀ ਮਹਿਸੂਸ ਨਾ ਕਰਨ, ਤਾਂ ਆਹ ਜਿਹੜਾ ਯੋਗ ਹੈਗਾ ਰਸਰਾਜ ਰਸ, ਇੱਥੇ ਵੀ ਬਹੁਤ ਵਧੀਆ ਕੰਮ ਕਰਦਾ ਹੈ। ਹੁਣ ਇੱਕ ਕੰਡੀਸ਼ਨ ਸਕਿਨ ਦੀ ਆਉਂਦੀ ਹੈ ਕਿ ਜਿੱਥੇ ਸਕਿਨ ਟਾਈਟ ਹੋਣੀ ਸ਼ੁਰੂ ਹੋ ਜਾਂਦੀ ਜਾਂ ਫਿਰ ਸਕਿਨ ਹਾਰਡ ਹੋਣੀ ਸ਼ੁਰੂ ਹੋ ਜਾਂਦੀ ਹੈ, ਤਾਂ ਇਸ ਕੰਡੀਸ਼ਨ ਦੇ ਵਿੱਚ ਵੀ ਰਸਰਾਜ ਰਸ ਬਹੁਤ ਵਧੀਆ ਕੰਮ। ਹੁਣ ਗੱਲ ਕਰਦੇ ਹਾਂ ਮਰਦਾਂ ਦੀ, ਇਸ ਤੋਂ ਬਾਅਦ ਔਰਤਾਂ ਦੀ ਆਪਾਂ ਗੱਲ ਕਰਾਂਗੇ। ਮਰਦਾਂ ਦੇ ਵਿੱਚ ਸੈਕਸੁਅਲ ਸਮੱਸਿਆ, ਜਿਹੜੀ ਇਰੈਕਸ਼ਨ ਦੀ ਸਮੱਸਿਆ ਜਾਂ ਫਿਰ ਵੀਰਜ ਦੇ ਵਿੱਚ ਸ਼ੁਕਰਾਣੂਆਂ ਦੀ ਕਮੀ ਹੈ ਜਾਂ ਫਿਰ ਵੀਰਜ ਪਤਲਾ ਹੋ ਚੁੱਕਿਆ ਹੈ, ਵੀਰਜ ਦੀ ਕੁਆਲਿਟੀ ਘੱਟ ਹੋ ਚੁੱਕੀ ਹੈ, ਸ਼ੀਘਰ ਪਤਨ ਦੀ ਸਮੱਸਿਆ ਆ ਚੁੱਕੀ ਹੈ, ਤਾਂ ਇਹਨਾਂ ਸਭ ਚੀਜ਼ਾਂ ਤੇ ਵੀ ਇਹ ਨੁਸਖਾ ਬਹੁਤ ਕਾਰਗਰ ਹੈਗਾ। ਔਰਤਾਂ ਦੀ ਗੱਲ ਕਰੀਏ ਤਾਂ ਔਰਤਾਂ ਦੀ ਜਿਨ੍ਹਾਂ ਦੀ ਬੱਚੇਦਾਨੀ ਦੀ ਕਮਜ਼ੋਰੀ ਹੈਗੀ ਹੈ, ਜਿਨ੍ਹਾਂ ਔਰਤਾਂ ਦੇ ਵਿੱਚ, ਉੱਥੇ ਵੀ ਇਹ ਨੁਸਖਾ ਬਹੁਤ ਵਧੀਆ ਕੰਮ ਕਰਦਾ ਹੈ। ਔਰ ਨਾਲ ਹੀ ਨਾਲ ਜਿਨ੍ਹਾਂ ਔਰਤਾਂ ਦਾ ਹਾਰਮੋਨਲ ਇੰਬੈਲੈਂਸ ਹੋ ਚੁੱਕਿਆ ਹੈ, ਤਾਂ ਹਾਰਮੋਨ ਨੂੰ ਬੈਲੈਂਸ ਕਰਦਾ ਹੈ ਨੁਸਖਾ। ਮਰਦਾਂ ਦੇ ਹਾਰਮੋਨ ਨੂੰ ਵੀ ਬੈਲੈਂਸ ਕਰਦਾ ਹੈ, ਪਰ ਖਾਸ ਕਰਕੇ ਇਹਦਾ ਯੂਜ਼ ਜਿਹੜਾ ਹੈਗਾ ਜ਼ਿਆਦਾਤਰ ਔਰਤਾਂ ਦੇ ਹਾਰਮੋਨਲ ਇੰਬੈਲੈਂਸ ਦੇ ਵਿੱਚ ਯੂਜ਼ ਕੀਤਾ ਜਾਂਦਾ ਹੈ। ਹੁਣ ਔਰਤਾਂ ਨੂੰ ਹਾਰਮੋਨਲ ਇੰਬੈਲੈਂਸ ਹੋਣ ਦੇ ਨਾਲ ਕੀ ਹੁੰਦਾ ਹੈ? ਕਿਸੇ ਦਾ ਮੈਨੋਪਾਊਜ਼ ਜਿਹੜਾ ਹੈਗਾ ਉਹ ਜਲਦੀ ਆ ਜਾਂਦਾ ਹੈ ਉਮਰ ਤੋਂ ਪਹਿਲਾਂ, ਕਿਸੇ ਦੇ ਜਿਹੜੇ ਰਿੰਕਲਸ ਹੈਗੇ ਆ, ਯਾਨੀ ਕਿ ਬੁਢਾਪਾ ਜਿਹੜਾ ਹੈਗਾ ਉਹ ਜਲਦੀ ਦਿਖਣਾ ਸ਼ੁਰੂ ਹੋ ਜਾਂਦਾ ਹੈ, ਤਾਂ ਰਿੰਕਲਸ ਦੇ ਵੀ ਇਸ ਦਾ ਨਤੀਜਾ ਮੈਂ ਲੈ ਚੁੱਕਿਆ ਪਹਿਲਾਂ। ਔਰ ਜਿਨ੍ਹਾਂ ਔਰਤਾਂ ਦੀ ਬ੍ਰੈਸਟ ਪੂਰੀ ਤਰ੍ਹਾਂ ਡਿਵੈਲਪ ਨਹੀਂ ਹੋਈ, ਤਾਂ ਉੱਥੇ ਵੀ ਇਸ ਨੁਸਖੇ ਦਾ ਯੂਜ਼ ਹੁੰਦਾ ਹੈ। ਨਾਲ ਹੋਰ ਵੀ ਚੀਜ਼ਾਂ ਐਡ ਕਰਨੀਆਂ ਪੈਂਦੀਆਂ, ਇਹ ਨਹੀਂ ਕਿ ਖਾਲੀ ਇਹੀ ਨੁਸਖਾ ਲਓ ਔਰ ਬ੍ਰੈਸਟ ਡਿਵੈਲਪਮੈਂਟ ਹੋਣੀ ਸ਼ੁਰੂ ਹੋ ਜੂਗੀ। ਕੁਝ ਹੋਰ ਚੀਜ਼ਾਂ ਨਾਲ ਐਡ ਕਰਨੀਆਂ ਪੈ ਸਕਦੀਆਂ ਸਿੰਪਟਮ ਦੇ ਅਕੋਰਡਿੰਗ। ਹੁਣ ਇੱਕ ਪਿਕੂਲੀਅਰ ਸਿੰਪਟਮ ਤੁਹਾਨੂੰ ਮੈਂ ਦੱਸਣ ਲੱਗਿਆ ਇਸ ਨੁਸਖੇ ਦਾ। ਪਿਕੂਲੀਅਰ ਦਾ ਮਤਲਬ ਹੁੰਦਾ ਹੈ ਕਿ ਇਹੋ ਜਿਹਾ ਸਿੰਪਟਮ ਜਿਹੜਾ ਆਮ ਨਹੀਂ ਦੇਖਿਆ ਜਾਂਦਾ, ਬਹੁਤ ਰੇਅਰ ਹੁੰਦਾ ਹੈ। ਜਿਨ੍ਹਾਂ ਲੋਕਾਂ ਨੂੰ ਠੰਡ ਤੇ ਗਰਮੀ ਦੋਨੋਂ ਹੀ ਸਹਿਣ ਨਹੀਂ ਹੁੰਦੀਆਂ, ਯਾਨੀ ਕਿ ਜ਼ਿਆਦਾ ਠੰਡ ਵੀ ਸਹਿਣ ਨਹੀਂ ਹੁੰਦੀ, ਜ਼ਿਆਦਾ ਗਰਮੀ ਵੀ ਸਹਿਣ ਨਹੀਂ ਹੁੰਦੀ, ਤਾਂ ਇਸ ਕੇਸ ਦੇ ਵਿੱਚ ਵੀ ਇਹ ਨੁਸਖਾ ਬਹੁਤ ਵਧੀਆ ਕੰਮ ਕਰਦਾ। ਸੋ ਇਸ ਨੁਸਖੇ ਦੇ ਮੇਨ ਮੇਨ ਬੈਨੀਫਿਟਸ ਜਿਹੜੇ ਹੈਗੇ ਆ ਤੁਹਾਨੂੰ ਮੈਂ ਦੱਸ ਦਿੱਤੇ ਆ। ਹੁਣ ਇਸ ਨੁਸਖੇ ਨੂੰ ਵਰਤਣਾ ਕਿਵੇਂ ਹੈ ਉਹ ਤੁਹਾਨੂੰ ਮੈਂ ਦੱਸੂੰਗਾ। ਇੱਕ ਇੱਕ ਗੋਲੀ ਸਵੇਰੇ ਸ਼ਾਮ ਇਸ ਨੂੰ ਲੈਣਾ ਹੈ। ਅਨੁਪਾਨ ਕੀ ਰਹੂਗਾ? ਜਿਹੜੇ ਲੋਕ ਇਸ ਨੂੰ ਐਜ਼ ਅ ਸਟੈਮਿਨਾ ਬਿਲਡਿੰਗ ਦੇ ਲਈ ਯੂਜ਼ ਕਰਨਾ ਚਾਹੁੰਦੇ ਆ, ਇਮਿਊਨਿਟੀ ਸਟਰੋਂਗ ਕਰਨਾ ਚਾਹੁੰਦੇ ਆ, ਜਾਂ ਫਿਰ ਜਿਨ੍ਹਾਂ ਮਰਦਾਂ ਨੂੰ ਕੋਈ ਸੈਕਸੁਅਲ ਸਮੱਸਿਆ ਹੈਗੀ ਹੈ, ਤਾਂ ਇਸ ਕੰਡੀਸ਼ਨ ਦੇ ਵਿੱਚ ਇਸ ਨੁਸਖੇ ਨੂੰ ਮਲਾਈ ਦੇ ਨਾਲ ਯੂਜ਼ ਕੀਤਾ ਜਾਂਦਾ ਹੈ ਔਰ ਉੱਪਰੋਂ ਦੁੱਧ ਪੀਤਾ ਜਾਂਦਾ ਹੈ। ਜਿਨ੍ਹਾਂ ਲੋਕਾਂ ਨੂੰ ਹਾਈ ਬੀਪੀ ਦੀ ਸਮੱਸਿਆ ਹੈ ਔਰ ਜਿਨ੍ਹਾਂ ਦਾ ਦਿਲ ਕਮਜ਼ੋਰ ਹੋ ਚੁੱਕਿਆ ਹੈ, ਤਾਂ ਇਸ ਕੇਸ ਦੇ ਵਿੱਚ ਮੋਤੀ ਪਿਸ਼ਟੀ ਦੇ ਨਾਲ ਇਸ ਨੁਸਖੇ ਨੂੰ ਯੂਜ਼। ਔਰ ਜਿਨ੍ਹਾਂ ਲੋਕਾਂ ਦਾ ਵਾਤ ਦੋਸ਼ ਵਧਣ ਕਰਕੇ ਸਰੀਰ ਦੇ ਵਿੱਚ ਦਰਦਾਂ, ਜਿਵੇਂ ਕਿ ਮੈਂ ਦੱਸ ਚੁੱਕਿਆ, ਤਾਂ ਇਸ ਕੇਸ ਦੇ ਵਿੱਚ ਇਸ ਦਾ ਸ਼ਹਿਦ ਦੇ ਨਾਲ ਵਰਤੋਂ ਕੀਤੀ ਜਾਂਦੀ ਹੈ ਔਰ ਉੱਪਰੋਂ ਦੁੱਧ। ਸੋ ਇਸ ਨੁਸਖੇ ਬਾਰੇ ਮੈਂ ਡਿਟੇਲ ਦੇ ਵਿੱਚ ਪੂਰੀ ਜਾਣਕਾਰੀ ਦੇ ਚੁੱਕਿਆ। ਸੋ ਅਗਰ ਕਿਸੇ ਦੇ ਨਾਲ ਇਦਾਂ ਦੇ ਸਿੰਪਟਮਸ ਮਿਲਦੇ ਆ ਜਾਂ ਕੋਈ ਚਾਹੁੰਦਾ ਹੈ ਆਪਣੇ ਪੇਰੈਂਟਸ ਦੇ ਲਈ ਇਹ ਨੁਸਖਾ, ਤਾਂ ਵੈਸੇ ਤਾਂ ਤੁਹਾਨੂੰ ਇਹ ਨੁਸਖਾ ਰੈਡੀਮੇਡ ਕੰਪਨੀ ਦਾ ਵੀ ਮਿਲ ਜੂਗਾ, ਪਰ ਮੈਂ ਜਿਹੜਾ ਤਿਆਰ ਕੀਤਾ ਹੈ, ਮੈਂ ਇਸ ਨੂੰ ਐਕਸਟਰਾ ਆਰਡੀਨਰੀ ਤਿਆਰ ਕੀਤਾ ਹੈ। ਤੁਸੀਂ ਵੀਡੀਓ ਦੇਖ ਲਿਓ, ਉਹਦੇ ਵਿੱਚ ਸਭ ਸਮਝਾਇਆ ਹੋਇਆ। ਸੋ ਅਗਰ ਕਿਸੇ ਨੇ ਨੁਸਖਾ ਮੇਰੇ ਤੋਂ ਮੰਗਵਾਉਣਾ ਹੈ ਤਾਂ ਤੁਸੀਂ WhatsApp ਤੇ ਮੈਸੇਜ ਕਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕੋਈ ਸਵਾਲ ਹੋਏ ਤਾਂ ਕਮੈਂਟ ਕਰ ਸਕਦੇ ਹੋ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ। ਇਸ ਨੁਸਖੇ ਦੀ ਕੰਪੋਜੀਸ਼ਨ ਤੁਹਾਡੇ ਸਾਹਮਣੇ ਹੈਗੀ ਹੈ, ਨੁਸਖੇ ਦਾ ਪ੍ਰਾਈਸ ਵੀ ਤੁਹਾਡੇ ਸਾਹਮਣੇ ਹੈਗਾ 12,000 ਰੁਪਏ ਪਰ ਮੰਥ। ਪਰ ਡੋਜ਼ 200 mg ਮੈਂ ਰੱਖੀ ਹੈ। ਫਾਰਮੇਸੀਆਂ 125 mg ਦਿੰਦੀ ਹੈ, ਗੋਲੀ ਦਾ ਸਾਈਜ਼ 125 mg ਹੁੰਦਾ, ਪਰ ਮੈਂ 200 mg ਸਵੇਰੇ, 200 mg ਸ਼ਾਮ ਦੇ ਹਿਸਾਬ ਨਾਲ 12,000 ਰੁਪਏ ਕੋਸਟ ਰੱਖੀ ਹੈ, ਯਾਨੀ ਕਿ ਫਾਰਮੇਸੀਆਂ ਤੋਂ ਡੇਢ ਗੁਣਾ ਜ਼ਿਆਦਾ ਮੈਂ ਡੋਜ਼ ਦੂੰਗਾ।
ਔਰ ਇਹਦੇ ਵਿੱਚ ਮੈਂ ਦੇਣ ਨੂੰ 125 mg ਵੀ ਦੇ ਸਕਦਾ ਸੀ, ਪਰ ਇਮਾਨਦਾਰੀ ਵਾਲਾ ਕੰਮ ਹੈਗਾ ਏ। ਤੁਹਾਨੂੰ ਪਤਾ ਹੀ ਹੈ ਕਿ ਆਪਾਂ ਇਸ ਮਾਮਲੇ ਦੇ ਵਿੱਚ ਪਿੱਛੇ ਨਹੀਂ ਹਟਦੇ। ਹੁਣ ਕੱਲ ਨੂੰ ਮੈਂ ਜੇ ਫਿਰ ਇਹ ਨੁਸਖਾ ਤਿਆਰ ਕਰੂੰਗਾ ਤਾਂ ਹੋ ਸਕਦਾ ਡੋਜ਼ 180 mg ਹੋਏ, ਹੋ ਸਕਦਾ ਡੋਜ਼ 220 mg ਹੋਏ। ਇਹ ਡਿਪੈਂਡ ਕਰੇਗਾ ਕਿ ਮਕੋਹ ਦਾ ਰਸ ਕਿੰਨਾ ਖਪਤ ਹੁੰਦਾ ਹੈ, ਉਹਦੇ ਬੇਸਿਸ ਤੇ ਹੀ ਡੋਜ਼ ਜਿਹੜੀ ਹੈਗੀ ਹੈ ਡਿਸਾਈਡ ਕੀਤੀ ਜਾਂਦੀ ਹੈ। ਔਰ ਇਸ ਨੁਸਖੇ ਦੇ ਬੈਨੀਫਿਟਸ ਲਿਖਤੀ ਦੇ ਵਿੱਚ ਤੁਹਾਡੇ ਸਾਹਮਣੇ ਹੈਗੇ ਆ। ਧੰਨਵਾਦ।